ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਅੱਜ ਦੀ ਵੀਡੀਓ ਆਪਾਂ ਡੱਬਵਾਲੀ ਮੰਡੀ ਤੋਂ ਗਾਵਾਂ ਦੀ ਲੈ ਕੇ ਆਏ ਹਾਂ ਤੇ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਦੇ ਦੱਸਾਂਗੇ ਰੇਟ ਜਾਂ ਪਹਿਲੀ ਗਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ ਫੁੱਲ। ਲੈ ਵੀ ਮਿੱਤਰੋ, ਤੁਹਾਡੇ ਲਈ ਇੱਕ ਆਪਾਂ ਫਾਰਮ ਵਾਲੀ ਗਾਂ ਲੈ ਕੇ ਆਏ ਆਂਗੇ ਤੇ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆਂਗੇ ਤੇ ਫੇਰ ਕਰਾਵਾਂਗੇ ਬਾਈ ਨਾਲ ਗੱਲਬਾਤ। ਫੇਸ ਕੁਆਲਿਟੀ ਚੈੱਕ ਕਰੋ ਗਾਂ ਦੀ।
ਹਾਂਜੀ।
ਤੇ ਬੋਡੀ ਸਟਰਕਚਰ ਦੇਖੋ, ਲੈਂਥ ਦੇਖੋ, ਥਣ ਦੇਖੋ ਕਿੰਨਾ ਚੰਗਾ ਲੱਗਿਆ, ਚਾਰੇ ਇੱਕੋ ਜਿਹੇ ਹੈਗੇ, ਘੈਂਟ ਗੱਲਬਾਤ ਆ ਤੇ ਮੁੱਠੀ ਵਾਲੇ ਥਣ ਆ ਤੇ ਲੇਵਾ ਵੀ ਪੂਰਾ ਐਂ ਲੱਸ਼ ਲੱਸ਼ ਕਰਦਾ ਗਾ, ਪੂਰੀ ਘੈਂਟ ਵਾਲਾ। ਤੇ ਬਾਕੀ ਬੋਡੀ ਸਟਰਕਚਰ ਦੇਖੋ, ਐਂ ਲੱਗਦਾ ਮੈਂ ਟ੍ਰੇਨ ਦਾ ਡੱਬਾ ਹੁੰਦਾਗਾ। ਬਾਈ ਮੋੜ ਲਿਆ, ਬਾਕੀ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਆਪਣਾ ਪਿੰਡ ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਆਪਣਾ ਨੌਰੰਗ, ਜ਼ਿਲ੍ਹਾ ਸਰਸਾ ਜੀ।
ਠੀਕ ਆ ਬਾਈ। ਠੀਕ ਆ ਬਾਈ, ਤੇ ਬਾਈ ਜਾਣਕਾਰੀ ਦਿਓ ਆਪਾਂ ਨੂੰ ਵੈੜ ਦੇ ਬਾਰੇ।
ਦੂਜਾ ਸੂਆ ਜੀ, 30 ਲੀਟਰ ਦੁੱਧ ਹੈ ਜੀ।
ਠੀਕ ਆ ਬਾਈ। 30 ਲੀਟਰ ਦੁੱਧ ਆ। ਤੁਹਾਡੇ ਫਾਰਮ ਦੀ ਗਾਂ ਬਾਈ ਇਹ?
ਹਾਂਜੀ ਹਾਂਜੀ, ਆਪਣੇ ਫਾਰਮ ਦੀ ਹੈ ਜੀ।
ਤੇ ਫਾਰਮ ਦੀ ਗਾਂ ਗੀ ਤੇ 30 ਲੀਟਰ ਦੁੱਧ ਹੈਗਾ।
ਹਾਂਜੀ,
ਹੁਣ ਵੀ ਇਸ ਟਾਈਮ ਕਿੰਨਾ ਤਿਆਰ ਹੈਗਾ?
30 ਲੀਟਰ ਜੀ, 30 ਲੀਟਰ।
30 ਲੀਟਰ ਤਿਆਰ ਹੈਗਾ। ਤੇ ਵੀ ਇਹਦਾ ਆਪਾਂ ਰੇਟ ਕੀ ਕਰਦੇ ਆਂਗੇ?
ਹਾਂਜੀ, ਨੈਟ 1.5 ਲੱਖ ਰੁਪਏ।
1.5 ਲੱਖ ਰੁਪਏ ਰੇਟ ਕਰਦੇ ਆਂਗੇ ਤੇ ਮਾਨਤਾਨ ਬਾਈ?
ਕਰ ਦਿਆਂਗੇ ਜੀ ਮੌਕੇ ਤੇ।
ਤੇ ਮੌਕੇ ਤੇ ਮਾਨਤਾਨ ਕਰ ਦਿਆਂਗੇ। ਤੇ ਮਗਰ ਕੀ ਆ ਬਾਈ?
ਮਗਰ ਬੱਚਾ ਜੀ।
ਮਗਰ ਇਹਦੇ ਬੱਚਾ ਹੈਗਾ, ਬਹੁਤ ਹੀ ਚੰਗਾ ਬਰੀਡ ਦਾ, ਮਤਲਬ ਬਰੀਡ ਵਾਈਜ਼ ਕੰਮ ਕਰਨਾ ਤਾਂ ਵੀ ਬਹੁਤ। ਬਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
98174 ਜੀ 02800 ਜੀ।
ਠੀਕ ਆ ਬਈ। ਇੱਕ ਵਾਰੀ ਹੋਰ ਬੋਲ ਦੇ ਬਈ।
98174 ਜੀ 02800 ਜੀ।
ਠੀਕ ਆ ਬਈ। ਠੀਕ ਆ, ਧੰਨਵਾਦ। ਲੈ ਪਹਿਲਾਂ ਤੁਸੀਂ ਠੰਡੀ ਚੀਜ਼ ਚੈੱਕ ਕਰੋ। ਤੇ ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਵੀਰੇ।
ਬਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਪਿੰਦਰ ਆ ਜੀ, ਪਿੰਡ ਕੌਣੀ ਹੈ।
ਠੀਕ ਆ ਬਈ, ਤੇ ਆਪਾਂ ਨੂੰ ਜਾਣਕਾਰੀ ਦਿਓ ਵੱਛੀ ਦੇ ਬਾਰੇ ਬਈ।
ਇਹ ਪਹਿਲਾ ਸੂਆ ਵੀਰੇ, ਦੁੱਧ ਹੈਗਾ 16-17 ਕਿਲੋ ਹੁਣ ਨੈਟ ਮੈਨ ਵਾਲਾ।
ਠੀਕ ਆ ਬਈ।
ਮਗਰ ਬੱਚੀ ਆ, ਬੱਚੀ ਆ।
16-17 ਕਿਲੋ। ਤੇ ਬਈ ਮਗਰ ਵੱਛੀ ਆ, ਤੇ ਵੱਛੀ ਬਹੁਤ ਹੀ ਚੰਗੀ ਕੁਆਲਿਟੀ ਦੇਖੋ ਤੁਸੀਂ, ਘੈਂਟ ਗੱਲਬਾਤ ਆ ਵੱਛੀ ਦੀ। ਤੇ ਦੁੱਧ 15-16 ਕਿਲੋ ਹੈ ਬਈ। ਤੇ ਕਿੰਨੇ ਕੁ ਦਿਨਾਂ ਦੀ ਸੂਈ ਆ ਬਈ?
16 ਕਿਲੋ ਦੁੱਧ ਹੈਗਾ ਨੈਟ ਚੱਲ। ਇਹਨੂੰ ਹੋ ਗਏ 10 ਕੁ ਦਿਨ ਸੂਈ ਨੂੰ ਵੀਰੇ।
ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਇਹਦਾ 75 ਕਰਦੇ ਆ ਜੀ ਮੁੱਲ ਤਾਂ,
ਤੇ ਰੇਟ ਹੈਗਾ 75,000 ਤੇ ਬਈ ਮਾਨਤਾਨ?
ਦੇ ਦਾਂਗੇ 65,000 ਦੀ ਵੀਰੇ।
ਤੇ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈਗੀ।
ਇੱਕ ਜਰਸੀ।
ਤੇ ਬਾਈ ਮੋਬਾਈਲ ਨੰਬਰ ਦੱਸਿਓ।
9563 96417।
ਹਾਂਜੀ ਬਾਈ। ਠੀਕ ਆ ਬਾਈ, ਤੇ ਅਗਲੀ ਦੀ ਗਾਂ ਵੀ ਦਿਖਾ ਦਿਓ ਸਾਨੂੰ, ਜਰਸੀ ਬਰੀਡ ਦੀ ਗਾਂ ਗੀ। ਤੇ ਬਾਕੀ ਅਡਰ ਦੇਖੋ, ਪਹਿਲਾਂ ਨਾਲੇ ਕਰਾਉਣਾ ਤੋਰ ਕੇ ਚੈੱਕ ਤੇ ਉਸ ਤੋਂ ਬਾਅਦ ਕਰਦੇ ਹਾਂ ਗੱਲਬਾਤ ਸਾਰੀ। ਠੀਕ ਹੈ,
ਹੱਕ ਦੇ ਮਾੜੀ, ਹੱਕ ਦੇ ਤਾਂ ਹੁਣ ਚਿੱਬੇ ਜੀ ਹੋ
ਦੇਖੋ ਅਡਰ ਆਰਡਰ ਇਹਦਾ ਪੂਰਾ ਫਸਿਆ ਪਿਆ ਹੈਗਾ, ਵੀ ਘੈਂਟ ਗੱਲਬਾਤ ਹੈਗੀ। ਅਡਰ ਦਿਖਾ ਲੈਂਦੇ ਹੁਣ ਇੱਕ ਵਾਰੀ, ਬਾਕੀ ਦਿਖਾਉਣੇ ਤੁਹਾਨੂੰ ਮੋੜ ਕੇ। ਠੀਕ ਹੈ, ਫੇਸ ਫੂਸ ਪੂਰਾ ਘੈਂਟ ਹੈਗਾ, ਪੂਰੀ ਠੰਡੀ ਸੀਲ ਹੈਗੀ। ਤੇ ਬਈ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਦੇ ਦਿਓ।
ਪਹਿਲਾ ਸੂਆ ਵੀਰੇ ਵੀ, ਪਹਿਲਾ ਸੂਆ ਜੀ।
ਇਹ ਵੀ ਪਹਿਲਾ ਸੂਆ, ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਹੋ ਗਿਆ 8-9 ਦਿਨ ਹੋ ਗਏ, ਇਹਦਾ ਬੱਚਾ ਮਰ ਗਿਆ ਰਾਤ।
ਅੱਛਾ, ਬੱਚਾ ਮਰ ਗਿਆ ਹਨਾ, ਤੇ ਉਹ ਉੱਥੇ ਪਿਆ ਗਾ ਬੱਚਾ ਵੀ ਦਿਖਾ ਦੇਣਾ ਵੀ ਸਾਨੂੰ।
ਆਹ ਵੀ ਪਿਆ ਹੀ ਆ ਉੱਥੇ।
ਕਈ ਵਾਰੀ ਪਸ਼ੂ ਮਾੜਾ ਮੋਟਾ ਹੋ ਜਾਂਦਾ, ਪਸ਼ੂਆਂ ਜ਼ਿਆਦੇ ਹੋ ਜਾਂਦਾ, ਤਾਂ ਉੱਥੇ ਵੀ ਪਸ਼ੂ ਡੈੱਡ ਹੋ ਗਿਆ ਸੀਗਾ, ਮਗਰ ਸੀਗਾ ਬੱਚਾ ਤੇ ਡੈੱਡ ਹੋ ਗਿਆ ਗਾ।
ਤੇ ਬਈ ਇਹ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ 14 ਕਿਲੋ ਹੈਗਾ ਜੀ।
14 ਕਿਲੋ ਆ।
ਹਾਂਜੀ।
ਤੇ ਬਾਕੀ ਦੇਖੋ ਜੀ ਕੁਆਲਿਟੀ ਠੰਡੀ ਸੀਲ ਪੂਰੀ ਆ, ਲੇਵਾ ਲੂਵਾ ਦੇਖੋ, ਹੱਥ ਮਾਰ ਕੇ ਤੁਹਾਨੂੰ ਦਿਖਾਉਣੇ ਆ, ਬਹੁਤ ਸਾਫ਼ ਆ ਗਈ।
ਬਹੁਤ ਸੀਲ ਠੰਡੀ ਹੈ, ਥਣ ਲੇਵੇ ਦੀ ਬਹੁਤ ਸਾਫ।
ਤੇ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨਾਂ ਪਿੰਦਰ ਆਗਾ ਤੇ ਪਿੰਡ ਕੌਣੀ ਹੈਗਾ। ਤੇ ਬਾਈ ਮੱਝਾਂ ਵੀ ਹੁੰਦੀਆਂ ਆਪਣੇ ਕੋਲੇ?
ਨਹੀਂ ਬਾਈ, ਕੱਲੀ ਗਾਂ ਹੀ ਹੁੰਦੀ।
ਇਕੱਲਾ ਗਾਵਾਂ ਹੀ ਹੁੰਦੀਆਂ। ਤੇ ਬਾਈ ਨੇ ਗਾਵਾਂ ਲੈਣੀਆਂ ਤੇ ਕਿਸੇ ਵੀ ਸਟੇਟ ਦੇ ਬੰਦੇ ਨੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਧੰਨਵਾਦ। ਇੱਕ ਵਾਰੀ ਵੀ ਠੰਡੀ ਸੀਲ ਚੈੱਕ ਕਰਾ ਦੇ ਆਪਾਂ ਨੂੰ।
ਹਾਂਜੀ ਹਾਂਜੀ, ਸੀਲ ਠੰਡੀ ਆ ਜੀ, ਬਿਲਕੁਲ ਐਵੇਂ ਬੈਠੇ ਰਹੋ ਥੱਲੇ ਜੀ, ਬਹੁਤ ਵਧੀਆ।
ਬਈ ਕੀ ਰਿਕਾਰਡ ਕੀ ਹੈ ਇਹਦਾ?
ਇਹਦਾ ਰਿਕਾਰਡ ਹੈਗਾ ਜੀ 16-17 ਕਿਲੋ ਦਾ ਜੀ।
ਠੀਕ ਆ ਬਈ, ਪਹਿਲਾ ਸੂਆ ਕਿ ਦੂਜਾ?
ਇਹ ਨਹੀਂ, ਦੂਜਾ ਸੂਆ ਸੂਣਾ ਹੁਣ, ਪਹਿਲਾ ਸੂਆ ਨਹੀਂ ਆ ਜੀ।
ਦੂਜਾ ਸੂਆ ਸੂਣਾਗਾ ਤੇ ਕੱਚੀ ਬਾ ਕਾਫੀ ਟਾਈਮ ਦੀ ਲੱਗਦੀ ਹੈ ਨਾ,
ਹਾਂਜੀ ਹਾਂਜੀ, ਨਹੀਂ, 15 ਕੁ ਦਿਨ ਦੀ ਕੱਚੀ ਆ ਜੀ, 10, ਹਾਂ, 12-15 ਦਿਨ ਦੀ।
15 ਦਿਨਾਂ ਦੀ ਕੱਚੀ ਆ, 10 ਤੋਂ 15 ਦਿਨਾਂ ਦੀ। ਤੇ ਬਈ ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਕਰਦੇ 62,000 ਰੁਪਇਆ ਜੀ।
ਰੁਪਈਆ 62,000 ਹੈਗਾ। ਤੇ ਬਾਕੀ ਤੁਸੀਂ ਦੇਖੋ ਇਹਦਾ ਆਰਡਰ ਪੂਰਾ ਘੈਂਟ ਹੈਗਾ, ਚਾਰੇ ਥਣ ਇੱਕੋ ਜਿਹੇ ਹੈਗੇ ਤੇ ਵੱਡੇ ਬੋਡੀ ਸਟਰਕਚਰ ਦੀ ਗਾਂ ਤੇ ਪੂਰੀ ਘੈਂਟ ਗੱਲਬਾਤ ਹੈਗੀ ਹਨਾ।
ਹਾਂਜੀ, ਆ ਦੇਖੋ। ਹਾਂਜੀ,
ਤੇ ਬਈ ਮੋਬਾਈਲ ਨੰਬਰ ਦੱਸਿਓ ਆਪਣਾ
9464900104, 9464900104।
ਇੱਕ ਵਾਰੀ ਹੋਰ ਦੱਸ ਦਿਓ ਬਈ। ਠੀਕ। ਲੈ ਵੀ ਮਿੱਤਰੋ, ਇੱਕ ਸੂਈ ਹੋਈ ਗਾਂ ਦੀ ਵੀਡੀਓ ਲੈ ਕੇ ਆਏ ਆਂਗੇ। ਆਰਡਰ ਪੂਰਾ ਘੈਂਟ ਗੱਲਬਾਤ ਹੈਗੀ ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਚੈੱਕ।
ਇਹ ਵੀ ਪਰਸੋਂ ਦੀ ਸੂਈ ਆ ਜੀ।
ਪਰਸੋਂ ਹੀ ਸੂਈ ਆ ਬਈ।
ਹਾਂਜੀ ਹਾਂਜੀ,
ਬਾਕੀ ਦੇਖੋ ਆਰਡਰ ਪੂਰਾ ਘੈਂਟ ਹੈਗਾ ਹਨਾ। ਮੋੜ ਲਿਆ ਬਈ। ਕੁਆਲਿਟੀ ਠੰਡੀ ਸੀਲ ਤਾਂ ਮਤਲਬ ਘੈਂਟ ਗੱਲਬਾਤ। ਜਿਹੜਾ ਪਸ਼ੂ ਗੌਰ ਨਹੀਂ ਮੰਨਦਾ ਮੰਡੀ ਜਾ ਕੇ ਤਾਂ ਉਹ ਚੰਗਾ ਹੀ ਹੁੰਦਾ ਹੈਗਾ। ਬਾਕੀ ਬਾਈ ਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆਂਗੇ, ਚੰਗੇ ਚੰਗੇ ਬਾਈ ਕੋਲੇ ਪਸ਼ੂ ਹੁੰਦੇ ਹੈਗੇ। ਤੇ ਆਲ ਇੰਡੀਆ ਡਿਲੀਵਰੀ ਤੱਕ ਦਾ ਬਾਈ ਕਰ ਦਿਆਂਗੇ ਕੰਮ ਬਾਈ ਕਹਿੰਦਾ। ਤੇ ਮਗਰ ਪੁੱਛਦੇ ਆਂ ਵੀ ਕੀ ਆ ਬਈ, ਮਗਰ ਕੀ ਆ ਇਹਦੇ?
ਇਹ ਵੱਛੀ ਆ ਜੀ ਮਗਰ ਦੇ, ਬਹੁਤ ਵਧੀਆ ਵੱਛੀ ਆ ਜੀ, ਦੇਖੋ ਕੁਆਲਿਟੀ ਦੇਖੋ ਵੱਛੀ ਦੀ।
ਮਗਰ ਵੱਛੀ ਦਿਖਾਓ ਪਹਿਲਾਂ ਮਾੜੀ ਜਿਹੀ, ਬਹੁਤ ਸੋਹਣੀ ਵੱਛੀ ਹੈਗੀ ਨਾ। ਕੁਆਲਿਟੀ ਦੇਖੋ, ਦੇਖਣ 'ਚ ਮੈਂ ਲੱਗਦੀ ਆ ਲਾਲ ਲੱਕ ਹੁੰਦਾ ਜਿਵੇਂ ਸਰੋਂ ਮੈਣ ਦੀ ਹੁੰਦੀ ਹੈਗੀ। ਤੇ ਬਈ ਕਿੰਨਾ ਦੁੱਧ ਤਿਆਰ ਹੋਣਾ ਥੱਲੇ ਹੁਣ?
ਇਸ ਟਾਈਮ 10 ਤੋਂ 11 ਕਿਲੋ ਬੋਲਾ ਹੋਊਗਾ ਜੀ।
10 ਤੋਂ 11 ਕਿਲੋ ਬੌਲਾ ਹੈਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਸੂਆ ਬਈ ਕਿੰਨਾ ਦਾ?
ਹਾਂਜੀ, ਇਹ ਸੂਆ ਤੀਜਾ ਸੂਈ ਆ ਜੀ।
ਸੂਆ ਕਿੰਨਾ? ਤੀਜਾ ਸੂਆ।
ਹਾਂਜੀ,
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਸੀ ਬਈ?
ਦੂਜੇ ਸੂਏ ਦਾ 13-14 ਹੀ ਦੱਸਦੇ ਆ ਜੀ, ਇਸ ਟਾਈਮ 11 ਕਿਲੋ ਹੈ।
ਠੀਕ ਆ ਬਈ, ਯਾਨੀ ਕਿ ਦੁੱਧ ਵੱਧ ਦੇਊਗੀ।
ਹਾਂਜੀ ਹਾਂਜੀ, 9464900104।
ਤੇ ਮੋਬਾਈਲ ਨੰਬਰ ਦੱਸ ਦਿਓ ਬਈ ਆਪਣਾ। ਠੀਕ ਆ ਬਈ, ਧੰਨਵਾਦ।
00104।
ਲੈ ਵੀ ਮਿੱਤਰੋ, ਬਾਈ ਕੋਲੇ ਤਿੰਨ ਗਾਵਾਂ ਸੇਲ ਨੇ ਤੇ ਬਾਈ ਨਾਲ ਗੱਲ ਕਰਾਉਣੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਬਾਈ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ, ਨਾਮ ਮੇਰਾ ਆਕਾਸ਼ਦੀਪ ਸਿੰਘ ਹੈ ਜੀ।
ਠੀਕ ਆ ਬਾਈ। ਠੀਕ ਆ ਬਾਈ। ਤੇ ਅੱਜ ਆਪਣੇ ਕੋਲੇ ਕਿੰਨੇ ਨਗ ਸੇਲ ਕਰਨ ਵਾਲੇ ਤੇ ਕਿੰਨੇ ਕਰਤੇ ਆਪਾਂ?
ਤਿੰਨ ਨਗ ਆ ਬਾਈ ਸੇਲ ਵਾਲੇ।
ਠੀਕ ਆ ਬਾਈ, ਸੇਲ ਵਾਲੇ। ਤੇ ਪਹਿਲੀ ਗਾਂ ਦੇ ਬਾਰੇ ਆਪਾਂ ਨੂੰ ਜਾਣਕਾਰੀ ਦਿਓ ਵੀ ਆਪਾਂ ਨੂੰ।
ਬਾਈ ਤੀਜੇ ਸੂਏ ਗਾਂ ਗਈ,
ਤੀਜਾ ਸੂਆ ਗਾਂ ਗਾ। ਬਈ ਮਗਰ ਕੀ ਇਹਦੇ?
ਮਗਰ ਬੱਚਾ ਬਾਈ।
ਮਗਰ ਬੱਚਾ ਹੈਗਾ। ਤੇ ਇੱਕ ਵਾਰ ਤੁਹਾਨੂੰ ਗਾਂ ਚੈੱਕ ਕਰਾਉਣੀ ਆਪਾਂ ਪੂਰਾ ਉੱਤੋਂ ਦੀ ਘੁੱਕ ਕੇ। ਠੀਕ ਹੈ। ਤੇ ਬਾਕੀ ਰੇਟ ਵਾਈਜ਼ ਤੇ ਬਾਕੀ ਨੇ ਬਾਈ ਨਾਲ ਗੱਲ ਦੱਸਾਂਗੇ ਤੁਹਾਨੂੰ। ਕਿੰਨੇ ਦਿਨ ਆ ਬਾਈ ਸੂਈ ਨੂੰ?
ਸੂਈ ਨੂੰ ਬਾਈ 3-4 ਦਿਨ ਹੋ ਗਏ।
ਤੇ ਬੋਲਾ ਕਿੰਨਾ ਕੁ ਆਉਣੇ ਥੱਲੇ?
ਉਹਲਾ ਬਾਈ 17-18 ਲੀਟਰ ਕੱਢੀ ਜਾਂਦੀ,
17-18 ਕਿਲੋ। ਤੇ ਉਦੋਂ ਪਹਿਲਾਂ ਵਾਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
20-22 ਲੀਟਰ ਦੁੱਧ ਦਿੱਤਾ ਬਾਈ ਖੁੱਲਾ।
20-22 ਲੀਟਰ ਦੁੱਧ ਦਿੱਤਾ। ਤੇ ਬਾਈ ਇਹਦਾ ਆਪਾਂ ਰੇਟ ਕੀ ਕਰਦੇ ਆਂਗੇ?
ਰੇਟ ਬਾਈ 95,000 ਹੈ ਇਹਦਾ।
ਤੇ ਰੇਟ ਤਾਂ 95,000 ਹੈਗਾ। ਮਾਨਤਾਨ ਹੋ ਜਾਊਗਾ?
ਹੋ ਜੂ ਬਾਈ ਪੂਰੀ ਕਰ।
ਮਾਨਤਾਨ ਹੋ ਜਾਊਗਾ। ਤੇ ਅਗਲੀ ਗਾਂ ਦੇ ਬਾਰੇ ਜਾਣ ਕੇ ਕਰੀ ਦਿਓ ਆਪਾਂ ਨੂੰ। ਇਹ ਐਰ ਸ਼ਹਿਰ ਦੇ ਵਿੱਚ ਤੇ ਆਪਣੀ HF ਦੇ ਵਿੱਚ ਹੈਗੀ ਹੈਗਾ।
ਇਹ ਵੀ ਬਾਈ ਦੂਜੇ ਸੂਏ ਦਾ।
ਇਹ ਦੂਜਾ ਸੂਆ। ਤੇ ਕਿੰਨੇ ਦਿਨ ਹੋਏ ਬਾਈ ਸੂਈ ਇਹਨਾਂ ਨੂੰ?
ਇਹਨੂੰ ਬਾਈ 5-6 ਦਿਨ ਹੋ ਗਏ ਇਹਨੂੰ ਵੀ।
ਤੇ ਮਗਰ ਇਹਦੇ ਬਾਈ?
ਮਗਰ ਬੱਚੀ ਹੈ ਜੀ ਇਹਦੇ।
ਮਗਰ ਇਹਦੇ ਵੱਛੀ ਆ ਬਾਈ। ਇੱਧਰ ਲਿਆ ਆ ਵੀ ਇਹਦੇ ਮਗਰ ਵੱਛੀ ਹੈਗੀ।
ਆਹ ਬਾਈ।
ਤੇ ਹੁਣ ਕਿੰਨਾ ਦੁੱਧ ਤਿਆਰ ਆ ਵੀ ਇਹਦਾ?
ਹੈਗਾ ਬਾਈ ਇਹਦੇ 15 ਲੀਟਰ ਦੁੱਧ ਜੀ।
ਠੀਕ ਆ ਬਈ, 15 ਲੀਟਰ ਦੁੱਧ ਤਿਆਰ ਆ। ਤੇ ਇਹਦਾ ਰੇਟ ਕੀ ਕਰਦੇ ਆ ਬਈ?
ਰੇਟ ਹੈਗਾ ਜੀ ਇਹਦਾ 56,000 ਰੁਪਏ।
ਰੇਟ ਹੈਗਾ 56,000। ਬਾਕੀ ਥਾਂ ਥੂੰ ਚੈੱਕ ਕਰ ਲਓ, ਪੂਰੇ ਘੈਂਟ ਆ ਵੀ। ਇੱਕ ਆਹ ਦਿਖਾਉਣੇ ਆ ਵੀ ਟਾਇਟ ਲੇਵੇ ਵਾਲੀ ਗਾਂ। ਜੇ ਆਪਾਂ ਬਰੀਡ ਤੇ ਕੰਮ ਕਰਨਾ, ਉਦੋਂ ਬਾਅਦ ਜਾਂ ਉਹਦੀ ਚੀਜ਼ ਤੇ ਦੇਖਣੀ ਆ ਤਾਂ ਉੱਥੇ ਆ ਕੇ ਆਪਾਂ ਨੂੰ ਬਹੁਤ ਸੋਹਣਾ ਕਰਦਾ ਗਾ। ਜਿਵੇਂ ਇਹ ਵੀ ਇਸ ਦੇ ਮਾਰਕਿਆਂ ਦੇ ਵਿੱਚ ਆਉਂਦਾ ਹੁੰਦਾ ਨਾ, ਉਸ ਤਰ੍ਹਾਂ ਦਾ ਬੁੱਲ ਆ। ਤੇ ਬਈ ਇਹਦਾ ਕਿੰਨਵਾਂ ਸੂਆ ਗਾ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਇਹਦਾ। ਤੇ ਬਈ ਕਿੰਨਾ ਦੁੱਧ ਤਿਆਰ ਆ ਵੀ ਹੁਣੇ ਥੱਲੇ?
ਇਹ ਥੱਲੇ ਹੋਊਗਾ ਜੀ 17-18 ਲੀਟਰ ਜੀ।
17-18 ਕਿਲੋ। ਤੇ ਮਗਰ ਕੀ ਆ ਬਈ ਇਹਦੇ?
ਮਗਰ ਇਹਦਾ ਬੱਚਾ ਜੀ।
ਮਗਰ ਬੱਚਾ ਇਹਦੇ।
ਹਾਂਜੀ।
ਰੇਟ ਕੀ ਕਰਦੇ ਵੀ ਇਹਦਾ?
ਇਹ ਹੈਗਾ 67,000 ਜੀ।
67,000 ਰੁਪਏ ਦਾ ਰੇਟ, ਮਤਲਬ ਜਾਇਜ਼ ਰੇਟ ਨੇ ਗਾਂਗਾ ਨਾ। ਜੇ ਕਿਸੇ ਵੀਰੇ ਲੈਣੀ ਹੋਵੇ ਤਾਂ ਕੰਟੈਕਟ ਕਰ ਲੈ। ਬਈ ਵਪਾਰ ਦਾ ਕੰਮ ਆ?
ਨਹੀਂ ਨਹੀਂ ਬਾਈ, ਵਪਾਰ ਦਾ ਕੰਮ ਵੀ ਹੈ, ਘਰੇ ਵੀ ਉਹ ਕਰ ਦਿੰਦੇ ਜੀ।
ਘਰੇਲੂ ਪਸ਼ੂ ਹੈਗੇ ਤੇ ਇਹ ਬਾਈ ਦੇ ਘਰੇਲੂ ਪਸ਼ੂ ਹੈਗੇ। ਤੇ ਬਾਈ ਕੰਟੈਕਟ ਨੰਬਰ ਦੱਸ ਦੇ ਆਪਣਾ।
ਕੰਟੈਕਟ ਹੈਗਾ ਬਾਈ 7710709135।
ਇੱਕ ਵਾਰੀ ਹੋਰ ਬੋਲ ਦੇ ਬਾਈ।
7710709135।
ਠੀਕ ਆ, ਧੰਨਵਾਦ। ਲਾਈਵ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਮੰਡੀ ਦੇ ਵਿੱਚ ਗਾਈਆਂ ਆਈਆਂ ਹੋਈਆਂ। ਦੇਖੋ ਬਹੁਤ ਹੀ ਜ਼ਿਆਦਾ ਗਾਈਆਂ ਆਈਆਂ ਤੇ ਦਿਖਾਉਣੇ ਆ। ਬਾਕੀ ਬੋਡੀ ਸਟਰਕਚਰ ਲੁੱਕ ਵਾਈਜ਼ ਕਿਹੇ ਜਿਹੀਆਂ ਲੱਗਦੀਆਂ, ਮਤਲਬ ਵੀ ਕਿਹੇ ਜਿਹੇ ਬੋਡੀ ਸਟਰਕਚਰ ਨਾਲ ਕਿਹੇ ਜਿਹੇ ਰੇਟ ਚੱਲ ਰਹੇ ਹੈਗੇ ਹਨਾ, ਕਿੱਦਾਂ ਦੀਆਂ ਗਾਈਆਂ ਹੈਗੀਆਂ। ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰੋ ਤੇ ਚੈਨਲ ਦੇ ਨਾਲ ਸਾਡੇ ਨਾਲ ਜੁੜੇ ਰਹੋ, ਠੀਕ ਹੈ। ਤੇ ਦੇਖ ਸਕਦੇ ਹੋ ਤੁਸੀਂ ਵੀ ਬਹੁਤ ਹੀ ਜ਼ਿਆਦਾ ਕੁਆਲਿਟੀ ਦੀਆਂ ਚੰਗੀਆਂ ਚੰਗੀਆਂ ਗਾਵਾਂ ਆਈਆਂ। ਦੇਖੋ ਮੰਡੀ ਦੇ ਵਿੱਚ ਜਿਹੜੇ ਨਵੇਂ ਬੰਦੇ ਆਉਂਦੇ ਆਗੇ ਤਾਂ ਉਹਦਾ ਵੀ ਪਸ਼ੂ ਪਸ਼ੂ ਲੈਣਾ ਹੁੰਦਾ, ਸੋਚ ਸਮਝ ਕੇ ਲਿਆ ਕਰੋ ਤੇ ਉਹ ਕਰਦੇ ਹੁੰਦੇ ਹਨਾ। ਤੇ ਬਾਕੀ ਗੱਲਬਾਤ ਕਰਦੇ ਆ ਤੁਹਾਡੇ ਨਾਲ ਤੇ ਦਿਖਾਉਣੇ ਆ ਤੁਹਾਨੂੰ ਮੰਡੀ ਦੇ ਵਿੱਚ ਚੰਗੇ ਚੰਗੇ ਪਸ਼ੂ ਵੀ ਬਾਹਰ ਦੇ ਗਾਹਕ ਵੀ ਹੁਣ ਚੱਲ ਪਏ ਹੈਗੇ। ਬਾਕੀ ਜਿਹੜਾ ਬੰਦਾ ਘਰੇ ਵੇਚਦਾ ਜਾਂ ਮੰਡੀ ਦਾ ਹੁੰਦਾ ਇੱਛਾ ਜਾਂ ਆਪਣਾ ਹੁੰਦਾ ਬਈ ਸਿਸਟਮ, ਉਹ ਮੰਡੀ ਦਾ ਵੀ ਕਰ ਸਕਦੇ ਹੋ ਹਨਾ। ਬਾਕੀ ਦੇਖੋ ਪੂਰੀ ਘੈਂਟ ਗੱਲਬਾਤ ਆ ਮੰਡੀ ਦੇ ਵਿੱਚ। ਲੈ ਮਿਲਕਿੰਗ ਹੋ ਜਾਂਦੀ ਜਾਂ ਚੋਣ ਤੋਂ ਬਾਅਦ, ਸੌਦਾ ਹੋਣ ਤੋਂ ਬਾਅਦ ਵੀ ਅਕਸਰ ਹੀ ਦੁੱਧ ਨੂੰ ਡਰਾਈ ਕਰ ਦਿੰਦੇ ਹੁੰਦੇ ਹੈਗੇ, ਮਤਲਬ ਦੁੱਧ ਕੱਢ ਦਿੰਦੇ ਹੁੰਦੇ ਹੈਗੇ। ਬਾਕੀ ਹਰੇਕ ਨਸਲ ਦੀ ਗਾਂ ਮਿਲ ਜੂ, ਜਰਸੀ, ਸਾਹੀਵਾਲ, ਐਚਐਫ ਕ੍ਰੋਸ ਸਾਰੀਆਂ ਹੁੰਦੀਆਂ ਹਨ। ਤੇ ਬਾਕੀ ਆਪਦੀ ਪਰਖ ਤੇ ਸੋਚ ਤੇ ਪਸ਼ੂ ਆਪਾਂ ਖਰੀਦਣਾ ਗਾ ਤੇ ਦੇਖਣ ਨੂੰ ਚੰਗੇ ਵੀ, ਜਿਵੇਂ ਆਪਾਂ ਕਹਿੰਦੇ ਵੀ ਇੱਕ ਇੱਕ ਗੱਲ ਚੰਗੀ ਤੇ ਇੱਕ ਮਾੜੀ, ਉਵੇਂ ਬਹੁਤ ਤਰ੍ਹਾਂ ਤਰ੍ਹਾਂ ਦੇ ਬੰਦੇ ਹੁੰਦੇ ਹੈਗੇ। ਉਸ ਤਰ੍ਹਾਂ ਤੁਸੀਂ ਆਪਦਾ ਸੰਭਲ ਕੇ ਪਸ਼ੂ ਲੈਣਾ ਗਾ ਜਾਂ ਵੀ ਕੁਛ ਆਪਣਾ ਸਿਸਟਮ ਕਰਨਾ ਗਾ। ਆਹ ਦੇਖੋ ਵੀ ਆਹ ਥਣ ਦੇਖੋ, ਪੂਰੇ ਚੰਗੇ ਘੈਂਟ ਗੱਲਬਾਤ ਹੈ। ਮੰਡੀ ਦੇ ਵਿੱਚ ਪੂਰਾ ਬੰਦਾ ਤਿਆਰ ਕਰਕੇ ਪਸ਼ੂ ਲਿਆਉਂਦਾ। ਦੇਖੋ ਅਡਰ ਆਰਡਰ ਪੂਰੇ ਘੈਂਟ ਗੱਲਬਾਤ ਆ ਮੰਡੀ ਦੇ ਵਿੱਚ ਹਨਾ। ਤੇ ਦੇਖ ਸਕਦੇ ਹੋ ਲਾਇਆ ਹੋਈ ਜਾਂਦਾ ਸੌਦਾ, ਠੀਕ ਹੈ। ਤੇ ਦਿਖਾ ਦਿੰਦੇ ਹਾਂ ਅਗਲੀ ਲਾਈਨ ਦੇ ਵਿੱਚ।
ਘੈਂਟ ਗੱਲਬਾਤ ਹੈਗੀ ਮੰਡੀ ਦੇ ਵਿੱਚ। ਤਾਂ ਹਰੇਕ ਵਾਰ ਇਹ ਲੱਗਦੀ ਹੈਗੀ, ਐਤਵਾਰ ਤੱਕ ਮੰਡੀ ਹੁੰਦੀ ਹੈ ਤੇ ਇਹਦੇ ਵਿੱਚ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਹਨਾ। ਤੇ ਘੈਂਟ ਗੱਲਬਾਤ ਹੈਗੀ ਇਹ ਮੰਡੀ ਦੇ ਵਿੱਚ। ਬਾਕੀ ਵੀਡੀਓ ਵਿੱਚ ਜਿਹੜੇ ਨਵੇਂ ਬੰਦੇ ਆਉਂਦੇ ਆ ਜਾਂ ਦੇਖਦੇ ਹੈਗੇ, ਜਿਹੜਾ YouTube channel ਹੈ, ਫੇਸਬੁੱਕ ਉੱਤੇ ਵੀ ਆਉਣ ਵਾਲੇ ਟਾਈਮ 'ਚ ਆਪਾਂ ਟ੍ਰੀਟਮੈਂਟ ਜਾਂ ਦੱਸਿਆ ਕਰਾਂਗੇ। ਤਾਂ ਉਹ ਆਪਾਂ ਕੇਰਾ ਬੰਦ ਕਰਤਾ ਸੀ ਕੋਈ ਪ੍ਰੋਬਲਮ ਹੋਣ ਕਰਕੇ, ਹੁਣ ਫੇਰ ਆਪਾਂ ਦੂਰੀ ਯਾਰ ਉਸ ਚੀਜ਼ ਸਟਾਰਟ ਕੀਤੀ ਹੈਗੀ ਮੰਡੀ ਦੇ ਵਿੱਚ। ਤਾਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦਿਆ ਕਰਾਂਗੇ ਵੱਧ ਤੋਂ ਵੱਧ। ਤਾਂ ਪਸ਼ੂਆਂ ਦੇ ਬਾਰੇ ਜਾਂ ਗਾਈਆਂ ਦੇਖ ਸਕਦੇ ਹੋ, ਲੁੱਕ ਵੈ ਜਾਂ ਘੈਂਟ ਗੱਲਬਾਤ ਤੇ ਬਾਕੀ ਦੇਖ ਸਕਦੇ ਹੋ ਨਾ। ਦੇਖ ਵੀ ਰੈਸਟ ਦੇਣਾ ਬਹੁਤ ਜ਼ਰੂਰੀ। ਮੰਡੀ ਵਿੱਚ ਅਕਸਰ ਪਸ਼ੂ ਵਾਹੁੰਦੇ ਨਹੀਂ ਹੈਗੇ ਵੀ ਉਹ ਲਿਬੜ ਜਾਂਦੇ ਆ। ਆਹ ਦੇਖ ਬਾਈ ਕਹਿੰਦਾ ਕੋਈ ਗੱਲ ਨਹੀਂ, ਚੱਲ ਬਾਹ ਕੇਰਾਂ ਤਾਂ, ਤੇ ਉਹਦੇ ਕਰਕੇ ਬਿਠਾਈਆਂ ਹੋਈਆਂ। ਤੇ ਬਾਕੀ ਕਰਦੇ ਹਾਂ ਪੰਜਾਬ ਵਾਲੀ ਜਰਸੀ ਬੋਦੀ ਵਾਲੀ। ਦੇਖੋ ਵੀ ਗਰਮੀ 'ਚ ਹੀਟ ਸਟ੍ਰੈਸ ਥੋੜ੍ਹਾ ਬਹੁਤ ਹੋ ਜਾਂਦਾ ਹੁੰਦਾ ਗਾ, ਜਾਂ ਗਰਮੀ ਕਰਕੇ। ਦੇਖੋ ਇਹ ਪੰਜਾਬ ਵਾਲੀ, ਉਹਦੇ ਸਿਰ 'ਤੇ ਬੋਤੀ, ਇਹਨੂੰ ਪੰਜਾਬ ਵਾਲੀ ਜਰਸੀ ਕਹਿੰਦੇ ਦਾ। ਬਾਡੀ ਸਟਰਕਚਰ ਵੱਡਾ ਹੁੰਦਾ ਗਾ ਦੂਜੀਆਂ ਨਾਲੋਂ। ਆ ਦੇਖੋ, ਧੰਨਵਾਦ। ਦੇਖ ਸਕਦੇ ਹੋ ਬਈ ਮੰਡੀ ਦਾ ਮਾਹੌਲ। ਤੇ ਨਾ ਵੀਰੇ ਧੰਨਵਾਦ। ਇੱਕ ਦਾ ਟਾਈਮ ਹੋ ਚੁੱਕਿਆ ਹੈਗਾ, ਬਾਕੀ ਇੱਕ ਸਵਾ ਇੱਕ ਦਾ। ਤੇ ਮੰਡੀ ਦੇ ਵਿੱਚ ਪੂਰਾ ਮਾਹੌਲ ਗਰਮਾਇਆ ਜਾਂਦਾ ਹੈਗਾ। ਤੇ ਇਸ ਤੋਂ ਬਾਅਦ ਵੀ 1 ਵਜੇ 1:30 ਵਜੇ ਤੋਂ ਬਾਅਦ ਤਾਂ ਜਿਹੜਾ ਇਹਨਾਂ ਦੀ ਮਿਲਕਿੰਗ ਵੀ ਕਰ ਲਿੱਤੀ ਜਾਂਦੀ ਹੁੰਦੀ ਹੈ ਵੀ ਆਪਣਾ ਵੀ ਉਹਦਾ ਦੇਖਣ ਦੇ ਲਈ। ਦੇਖ ਸਕਦੇ ਸਾਹੀਵਾਲ ਦੇ ਥਣ, ਪੂਰੀ ਘੈਂਟ ਗੱਲਬਾਤ ਹੈ ਨਾ। ਤੇ ਬਾਕੀ ਚੱਲਦੀਆਂ ਰਹਿੰਦੀਆਂ ਨੇ ਮੰਡੀ ਦੇ ਵਿੱਚ। ਤੇ ਵੈੜ ਦਿਖਾਉਣੇ ਤੁਹਾਨੂੰ ਇੱਕ ਬਰੀਡ ਬਾਡੀ ਸਟਰਕਚਰ ਤੇ ਬਾਡੀ ਪਰਪਸ ਤੇ ਥਣ ਲੇਵਾ ਤਾਂ ਪੂਰੀ ਘੈਂਟ ਗੱਲਬਾਤ ਹੈਗੀ। ਤੇ ਬਾਕੀ ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ ਮੰਡੀ ਦੀ ਰੌਣਕ। ਸਾਡੀ ਵੀਡੀਓ ਨਾਲ ਜੁੜੇ ਰਿਹਾ ਕਰੋ ਜਿਹੜੇ ਬੰਦੇ ਨਵੇਂ ਆਉਂਦੇ ਆ। ਤੇ ਦੇਖ ਸਕਦੇ ਹੋ ਗੱਲਬਾਤ ਪੂਰੀ ਘੈਂਟ ਮੰਡੀ ਦੇ ਵਿੱਚ ਹੈ। ਤੇ ਬਾਕੀ ਛੋਟੇ ਸਟਰਕਚਰ ਦੀ ਜਰਸੀ ਹੈ ਇੱਕ, ਬਾਕੀ ਬੋਡੀ ਸਟਰਕਚਰ ਪੂਰਾ ਘੈਂਟ ਗੱਲਬਾਤ ਹੈ। ਤੇ ਬੰਦਾ ਰੈਸਟ ਵੀ ਦੇ ਦਿੰਦਾ ਵੀ ਯਾਰ ਕਾਹਨੂੰ ਤੰਗ ਕਰਨਾ ਹਨਾ, ਤਾਂ ਪਤਾ ਲੱਗ ਜਾਂਦਾ ਹੁੰਦਾ ਮੰਡੀ ਦੇ ਵਿੱਚ ਵੀ ਰੈਸਟ ਦੇਣਾ ਜ਼ਰੂਰੀ ਹੈਗਾ ਉਹਨਾਂ ਨੂੰ। ਤੇ ਉਹ ਤੋਂ ਬਾਅਦ ਕਈ ਵਾਰੀ ਕੀ ਹੁੰਦਾ, ਮੰਡੀ ਦੇ ਵਿੱਚ ਦੁੱਧ ਨਹੀਂ ਪੂਰਾ ਕਰਦਾ ਪਸ਼ੂ ਵੀ, ਥੋੜ੍ਹਾ ਜਿਹਾ ਔਖਾ ਹੋ ਜਾਂਦਾ ਮੰਡੀ ਦੇ ਤੰਗ ਕਰਨਾ। ਤਾਂ ਵੀ ਅੱਗੇ ਜਾ ਕੇ ਦਿਖਾਉਣੇ ਆ ਤੁਹਾਨੂੰ ਮੰਡੀ ਦੇ ਹੋਰ ਰੌਣਕ ਮੇਲੇ। ਤੇ ਬਾਕੀ ਗੱਲਬਾਤ ਆ ਵੀ ਆਹ ਦੇਖੋ ਬਈ ਸ਼ਰੀਫ ਆ ਜਾਂ ਰੱਸਾ ਜਿਹੜਾ ਤੇ ਪੂਰੀ ਘੈਂਟ ਗੱਲਬਾਤ ਆ ਹਨਾ ਮੰਡੀ ਦੇ ਵਿੱਚ। ਬਾਕੀ ਜੁੜੇ ਰਿਹਾ ਕਰੋ ਸਾਡੇ ਪੇਜ ਨਾਲ, ਤਾਂ ਨਵਾਂ ਨਵਾਂ ਅਪਡੇਟ ਅਸੀਂ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ ਤੱਕ। ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਰੌਣਕ ਮੇਲਾ। ਅਸੀਂ ਇੱਧਰ ਬਹੁਤ ਘੱਟ ਆਉਣੇ ਹੁੰਦੇ ਆ ਤੇ ਇੱਥੇ ਵਧੀਆ ਮਤਲਬ ਚੰਗਾ ਮਾਹੌਲ ਹੁੰਦਾ ਹੈਗਾ। ਹਾਂ, ਮੌਸਮ ਦਾ ਫਰਕ ਪੈ ਗਿਆ, ਇਹਦੇ ਕਰਕੇ ਵੀ ਆਪਣਾ ਸਿਸਟਮ ਵਧੀਆ ਬਣ ਜਾਂਦਾ ਹੈਗਾ ਹਨਾ। ਬਾਕੀ ਦੇਖੋ ਰੌਣਕ ਮੇਲਾ ਮੰਡੀ ਦੇ ਵਿੱਚ, ਵੱਡੀਆਂ ਵੱਡੀਆਂ ਗਾਵਾਂ। ਤੇ ਕਈ ਭਰਾ ਹਿੰਦੀ ਦੇ ਵਿੱਚ बता दिया, कई भाई हमें हिंदी से बात करना चाहते हैं, वो हमें कोई भी जानकारी लेने तो हमें फ़ोन पर कांटेक्ट कर सकता है, हम उसमें उस वे से बता देंगे, ठीक है। बाकी धन्यवाद जो नए नए हमारे चैनल पर आते हैं, हम सभी आप भाइयों बहनों का, ਸਾਡੇ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ Shonki Dairy Farmer ਨੂੰ ਜ਼ੀਰੋ ਲੈਵਲ ਤੋਂ ਚੱਕ ਕੇ ਉੱਪਰ ਤੱਕ ਸਾਡੇ ਪੇਜ ਨੂੰ ਲੈ ਕੇ ਗਏ ਹੈਗੇ, ਸਪੋਰਟ ਕਰਦੇ ਹੈਗੇ, ਤੇ ਧੰਨਵਾਦ।